ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਇੱਕ ਹੋਰ ਬਹੁਤ ਮਜ਼ੇਦਾਰ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਇੱਕ ਵਾਰ ਇੱਕ ਜੰਗਲ ਵਿੱਚ ਦੀ ਇੱਕ ਬੰਦਾ ਜਾ ਰਿਹਾ ਸੀਗਾ। ਉਹ ਕੀ ਦੇਖਦਾ ਕਿ ਕੁਛ ਝਾੜੀਆਂ ਵਿੱਚ ਇੱਕ ਸੱਪ ਫਸਿਆ ਪਿਆ ਹੁੰਦਾ ਹੈ। ਉਹ ਬਿਨਾਂ ਡਰੇ ਉਸ ਸੱਪ ਨੂੰ ਝਾੜੀਆਂ 'ਚੋਂ ਬਾਹਰ ਕੱਢ ਦਿੰਦਾ ਹੈ। ਪਰ ਜਦੋਂ ਝਾੜੀਆਂ 'ਚੋਂ ਸੱਪ ਬਾਹਰ ਆ ਜਾਂਦਾ, ਉਹ ਬੰਦੇ ਨੂੰ ਕਹਿੰਦਾ ਵੀ ਮੈਂ ਤੇਰੇ ਡੰਗ ਮਾਰਾਂਗਾ। ਤੇ ਬੰਦਾ ਕਹਿੰਦਾ, ਯਾਰ ਤੂੰ ਕੈਸਾ ਉਹ ਆ ਵੀ ਮੈਂ ਤਾਂ ਤੈਨੂੰ ਬਾਹਰ ਕੱਢਿਆ, ਵੀ ਤੈਂ ਮੇਰਾ ਸ਼ੁਕਰੀਆ ਤਾਂ ਕੀ ਕਰਨਾ ਸੀ, ਤੂੰ ਉਲਟਾ ਮੈਨੂੰ ਕਹਿਣਾ ਵੀ ਮੈਂ ਤੈਨੂੰ ਮਾਰੂੰਗਾ, ਡੰਗ ਮਾਰੂੰਗਾ। ਤੇ ਬਹੁਤ ਚਿਰ ਉਹਨਾਂ ਦੀ ਇਸੇ ਗੱਲ 'ਤੇ ਬਹਿਸ ਹੋਈ ਜਾਂਦੀ ਹੁੰਦੀ ਹੈ ਜੀ। ਤੇ ਜਦੋਂ ਬਹਿਸ ਹੋਈ ਜਾਂਦੀ ਹੁੰਦੀ ਆ ਤੇ ਕੋਲ ਦੀ ਇੱਕ ਗਾਂ ਲੰਘ ਰਹੀ ਹੁੰਦੀ ਆ ਤੇ ਸੱਪ ਉਸ ਬੰਦੇ ਨੂੰ ਕਹਿੰਦਾ ਵੀ ਆਪਾਂ ਇਸ ਗਾਂ ਨੂੰ ਪੁੱਛਦੇ ਹਾਂ। ਤੇ ਉਹ ਗਾਂ ਨੂੰ ਜਦੋਂ ਪੁੱਛਦੇ ਨੇ, ਗਾਂ ਸੱਪ ਨੂੰ ਕਹਿੰਦੀ ਹੈ ਵੀ ਇਹ ਇਨਸਾਨ ਸਾਰੀ ਜ਼ਿੰਦਗੀ ਮੇਰਾ ਦੁੱਧ ਪੀਂਦੇ ਨੇ ਤੇ ਜਦੋਂ ਮੈਂ ਬਿਰਧ ਹੋ ਜਾਂਦੀ ਹਾਂ ਤਾਂ ਇਹ ਮੈਨੂੰ ਡੰਡੇ ਮਾਰ ਕੇ ਘਰੋਂ ਕੱਢ ਦਿੰਦੇ ਨੇ, ਵੀ ਤੂੰ ਇਹਦੇ ਡੰਗ ਮਾਰ। ਬੰਦਾ ਯਾਰ ਫੇਰ ਕਹਿੰਦਾ, ਯਾਰ ਨਾ, ਐਂ ਥੋੜ੍ਹੀ ਹੁੰਦਾ। ਤੇ ਕੋਲੇ ਗਧਾ ਖੜ੍ਹਿਆ ਸੀਗਾ। ਸੱਪ ਨੇ ਗਧੇ ਨੂੰ ਪੁੱਛ ਲਿਆ, ਸਾਰੀ ਗੱਲ ਦੱਸੀ। ਜਦੋਂ ਗਧਾ ਕਹਿੰਦਾ, ਯਾਰ ਇਹ ਇਨਸਾਨਾਂ ਨੇ ਸਾਰੀ ਜ਼ਿੰਦਗੀ ਮੇਰੇ 'ਤੇ ਭਾਰ ਢੋਂਦੇ ਨੇ, ਜਦੋਂ ਮੈਂ ਵੀ ਬੁੜ੍ਹਾ ਹੋ ਜਾਂਦਾ, ਵਜ਼ਨ ਚੱਕਣ ਕਨੀਓਂ ਸਮਰੱਥ ਨਹੀਂ ਰਹਿੰਦਾ ਤੇ ਇਹ ਮੈਨੂੰ ਵੀ ਘਰੋਂ ਕੱਢ ਦਿੰਦੇ ਨੇ, ਤੂੰ ਇਹਦੇ ਡੰਗ ਮਾਰ। ਬੰਦਾ ਡਰ ਜਾਂਦਾ। ਬੰਦਾ ਕਹਿੰਦਾ, ਯਾਰ ਇਹ ਤਾਂ ਸਾਰੀ ਇਹਨੇ ਇਸੇ ਕਣੀ ਸੱਪ ਕਣੀ ਹੋਈ ਜਾਂਦੇ ਨੇ। ਇੰਨੇ ਕੋਲ ਹੀ ਇੱਕ ਬਾਂਦਰ ਟਪੂਸੀਆਂ ਮਾਰਦਾ ਫਿਰਦਾ ਹੁੰਦਾ। ਸੱਪ ਕਹਿੰਦਾ ਵੀ ਚੱਲ ਲਾਸਟ ਵਾਰੀ ਆਪਾਂ ਯਾਰ ਬਾਂਦਰ ਨੂੰ ਹੀ ਪੁੱਛ ਲੈਣਾ, ਨਹੀਂ ਫਿਰ ਮੈਂ ਤੇਰੇ ਡੰਗ ਮਾਰੂ ਇਹ ਤੋਂ ਬਾਅਦ ਤਾਂ। ਬੰਦਾ ਹੋਰ ਕੀ ਕਰੇ, ਬੰਦੇ ਨੇ ਆ ਗਿਆ ਜਦੋਂ ਬਾਂਦਰ, ਸਾਰੀ ਗੱਲ ਸੱਪ ਨੇ ਬਾਂਦਰ ਨੂੰ ਦੱਸੀ। ਬਾਂਦਰ ਕਹਿੰਦਾ, ਯਾਰ ਐਂ ਤਾਂ ਨਹੀਂ ਮੇਰੇ ਸਮਝ ਆਉਂਦੀ ਹੈਗੀ, ਤੂੰ ਮੈਨੂੰ ਦੁਬਾਰੇ ਝਾੜੀਆਂ 'ਚ ਫਸ ਕੇ ਦੱਸ ਵੀ ਤੈਨੂੰ ਦੁਬਾਰੇ ਕੱਢੂੰ ਮੈਂ, ਫੇਰ ਸਮਝੂੰ। ਸੱਪ ਦੁਬਾਰੇ ਝਾੜੀਆਂ 'ਚ ਫਸ ਜਾਂਦਾ। ਬਾਂਦਰ ਸੱਪ ਨੂੰ ਕਹਿੰਦਾ, ਇਹਨੂੰ ਨਾ ਮੇਰੇ ਸਾਲੇ ਨੂੰ ਕਹਿੰਦਾ ਹੁਣ ਕੱਢੀਂ, ਇਹਨੂੰ ਵਿੱਚੇ ਰਹਿਣ ਦੇ। ਤੇ ਸੱਪ ਝਾੜੀਆਂ 'ਚ ਫੇਰ ਫਸ ਜਾਂਦਾ, ਬੰਦਾ ਆਪਦੇ ਰਾਹ ਪੈ ਜਾਂਦਾ। ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲੀ ਹੈ ਕਿ ਕਲਯੁੱਗ ਦਾ ਸਮਾਂ ਪੂਰਾ ਜ਼ੋਰਾਂ 'ਤੇ ਚੱਲ ਰਿਹਾ ਹੈ। ਇਸ ਵਿੱਚ ਤੁਸੀਂ ਕਿੰਨਾ ਵੀ ਕਿਸੇ ਦਾ ਭਲਾ ਕਰ ਲਓ, ਪਰ ਫੇਰ ਵੀ ਤੁਹਾਡੇ ਪੈਰ ਵੱਢਣਗੇ। ਜਿਵੇਂ ਕਿ ਹੁਣ ਆਹ ਹੜ੍ਹਾਂ ਦਾ ਉਹ ਚੱਲ ਰਿਹਾ ਹੈ, ਲੋਕ ਸੀਧਾ ਪੱਤਾ ਲੈ ਕੇ ਹੜ੍ਹ ਪੀੜਤਾਂ ਲੋਕ ਕੋਲ ਜਾ ਰਹੇ ਨੇ। ਜਿਹੜੇ ਤਾਂ ਮਤਲਬ ਕਿ ਜਮਾਂ ਬਿਲਕੁਲ ਖਤਮ ਹੋ ਗਏ, ਉਹਨਾਂ ਲਈ ਤਾਂ ਸੀਧਾ ਪੱਤਾ ਨਹੀਂ ਪਹੁੰਚ ਰਿਹਾ। ਜਿਹੜੇ ਹਲੇ ਸਰਦੇ ਮਰਦੇ ਵਾਲੇ ਨੇ, ਉਹੀ ਉਹਨਾਂ ਤੋਂ ਰਾਸ਼ਨ ਪਾਣੀ ਲਈ ਜਾਂਦੇ ਨੇ ਤੇ ਅਗਲਿਆਂ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਇਸ ਕਰਕੇ ਆਪਾਂ ਨੂੰ ਸਾਰਿਆਂ ਦਾ ਭਲਾ ਕਰਨ ਤੋਂ ਪਹਿਲਾਂ ਉਸ ਬੰਦੇ ਨੂੰ ਚੰਗੀ ਤਰ੍ਹਾਂ ਪਰਖ ਲੈਣਾ ਚਾਹੀਦਾ ਵੀ ਬੰਦਾ ਇਹ ਭਲੇ ਕਰਨ ਦੇ ਲਾਇਕ ਹੈਗਾ ਜਾਂ ਨਹੀਂ ਹੈਗਾ। ਕਿ ਆਪਣੀ ਅੱਜ ਦੀ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਮੈਸੇਜ ਜ਼ਰੂਰ ਕਰਿਓ ਤੇ ਆਪਣੇ ਚੈਨਲ ਨਾਲ ਵੱਧ ਤੋਂ ਵੱਧ ਜੁੜਿਓ ਜੀ। ਸਾਰਿਆਂ ਦਾ ਧੰਨਵਾਦ। ਇੱਕ ਵਾਰ ਫੇਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।